ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਪਲੀਜ਼ ਗਾਈਜ਼, ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ। pure shimmer ਦੇ ਸੂਟ ਰਹਿਣ ਵਾਲੇ ਨੇ, ਪ੍ਰਾਈਸ 2650 ਰੁਪਏ। shimmer ਦਾ ਬਹੁਤ ਟ੍ਰੈਂਡ ਹੈ ਤੇ ਪਿਓਰ ਦਾ ਨਾਲ ਤੁਹਾਨੂੰ ਦੁਪੱਟਾ ਦਿੱਤਾ ਜਾ ਰਿਹਾ ਹੈ। ਨੈਕਸਟ ਸੂਟ ਮਸਲੀਨ ਕਾਟਨ ਦਾ ਰਹਿਣ ਵਾਲਾ ਹੈ, ਪ੍ਰਾਈਸ 1150 ਰੁਪਏ। ਇਹਦੇ ਨਾਲ ਕੰਟਰਾਸਟ ਵਿੱਚ ਤੁਹਾਨੂੰ ਬੋਟਮ ਤੇ ਦੁਪੱਟਾ ਦਿੱਤਾ ਜਾ ਰਿਹਾ, ਮਸ਼ੀਨ ਵਰਕ ਮਿਲ ਜੇਗਾ। ਪ੍ਰਾਈਸ ਦੱਸ ਦਿੱਤਾ ਗਿਆ। ਕਲਰ ਕੰਟਰਾਸਟ ਬਹੁਤ ਸੋਹਣੇ ਬਣਾਏ ਹੋਏ ਨੇ। ਬੋਟਮ ਤੇ ਵੀ ਤੁਹਾਨੂੰ ਵਰਕ, ਦੁਪੱਟੇ ਤੇ ਵੀ ਤੁਹਾਨੂੰ embroidery ਮਿਲ ਜੇਗੀ। ਨੈਕਸਟ ਸੂਟ ਵੀ 5 ਮੀਟਰ ਮਸਲੀਨ ਕਾਟਨ ਦਾ ਰਹਿਣ ਵਾਲਾ, 1250 ਰੁਪਏ ਪ੍ਰਾਈਸ। ਤੇ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਗੋਟਾ ਪੱਟੀ ਦੇ ਨਾਲ ਇਸ ਦੇ ਉੱਤੇ ਬਹੁਤ ਹੀ ਸੋਹਣੀ ਪ੍ਰਿੰਟ ਦੇ ਉੱਤੇ, ਬ੍ਰਸ਼ ਪੇਂਟ ਦੇ ਉੱਤੇ ਬਹੁਤ ਹੀ ਸੋਹਣੀ ਗੋਟਾ ਪੱਟੀ ਦੇ ਨਾਲ ਡਿਜ਼ਾਈਨਿੰਗ ਤਿਆਰ ਕੀਤੀ ਹੋਈ ਹੈ। ਪਹਿਲੇ ਇਹਦੇ 'ਚ ਵਾਈਟ ਕਲਰ ਸੀਗਾ, ਹੁਣ ਹੋਰ ਵੀ ਕਲਰ ਆ ਗਏ ਨੇ। ਤੇ ਨੈਕਸਟ ਸੂਟ ਜੋ ਹੈ ਨੈਚੁਰਲ ਕਰੇਪ ਦਾ ਰਹਿਣ ਵਾਲਾ, ਹੈਂਡ ਵਰਕ ਫੁੱਲ ਦਿੱਤਾ ਜਾ ਰਿਹਾ ਸ਼ਰਟ ਦੇ ਉੱਤੇ, ਦੁਪੱਟੇ ਦੇ ਉੱਤੇ ਵੀ ਤੁਹਾਨੂੰ ਲੈਸ ਲੱਗੀ ਹੋਈ ਮਿਲ ਜੇਗੀ। 2000 ਰੁਪਏ ਦਾ ਪ੍ਰਾਈਸ ਹੈਗਾ ਹੈ। ਤੇ ਨੈਕਸਟ ਸੂਟ ਵੀ ਬਹੁਤ ਸੋਹਣਾ ਕਲਰ ਅਵੇਲੇਬਲ ਹੈਗਾ। ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਕਰੀਨ ਤੇ ਜੋ ਨੰਬਰ ਤੁਹਾਨੂੰ ਸ਼ੋ ਕੀਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਨੈਕਸਟ ਸੂਟ ਵੀ ਪਿਓਰ ਮਸਲੀਨ ਕਾਟਨ ਦਾ ਰਹਿਣ ਵਾਲਾ, 1000 ਰੁਪਏ ਪ੍ਰਾਈਸ ਰਹੇਗਾ। ਇਸ ਤੇ ਬਹੁਤ ਹੀ ਸੋਹਣੀ ਮਸ਼ੀਨ embroidery ਮਿਲ ਜੇਗੀ। ਪਲੇਨ ਦੁਪੱਟਾ ਹੈਗਾ ਹੈ, ਬਹੁਤ ਹੀ ਸੋਹਣੀ ਕੰਟਰਾਸਟ ਵਿੱਚ embroidery ਬਣਾਈ ਹੋਈ ਹੈ। ਪ੍ਰਾਈਸ 1000 ਰੁਪਏ। 5 ਮੀਟਰ ਇਹਦਾ ਵੀ ਫੈਬਰਿਕ ਰਹਿਣ ਵਾਲਾ ਹੈ ਤੇ ਮਸਲੀਨ ਕਾਟਨ ਇਹਦਾ ਫੈਬਰਿਕ ਰਹੇਗਾ। ਬਹੁਤ ਸੋਹਣੇ ਕਲਰ ਅਵੇਲੇਬਲ ਨੇ, ਬਹੁਤ ਹੀ ਪਿਆਰੇ ਸੂਟ ਨੇ। ਤੇ ਜੇ ਗਾਇਜ਼ ਵੀਡੀਓਜ਼ ਅੱਛੀ ਲੱਗਦੀ ਹੈ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।